ਗੱਲ ਜੀ, ਇਹ ਆਪਣੇ ਅੱਜ ਅਸੀਂ ਬੱਸੀਆਂ ਪਿੰਡ 'ਚ ਖੜੇ ਆ। ਇਹ ਸਰਕਾਰੀ ਜਗ੍ਹਾ ਨੇ ਜੀ। ਇਹ ਕੀ ਚੀਜ਼ ਆ ਬ੍ਰਦਰ? ਇਹ ਸਕੂਲ ਆ ਜੀ। ਇਹ ਜਾਣ ਕੇ ਸਕੂਲਾਂ ਤੇ ਜਾਂ ਬੱਸ ਅੱਡਿਆਂ ਤੇ ਜਾਂ ਇਦਾਂ ਦੀਆਂ ਹੋਰ ਸਰਕਾਰੀ ਜਗ੍ਹਾ ਤੇ, ਜਿੱਥੇ ਤੱਕ ਸਾਨੂੰ ਇਨਫੋਰਮੇਸ਼ਨ ਆ, ਇਹ ਆਪਣੇ ਡਾਕਟਰ ਅਮਰ ਸਿੰਘ ਦੀ ਨੀਤੀ ਆ। ਜਿੱਦਾਂ ਉਹ ਕਹਿੰਦੇ ਨੇ ਕਿ ਮੈਂ ਬੜੀਆਂ ਨੀਤੀਆਂ ਬਣਾਉਣੀਆਂ ਵੀ ਜਾਣਦਾ ਤੇ ਅਪਲਾਈ ਕਰਨੀਆਂ ਵੀ ਜਾਣਦਾ। ਤੇ ਹੁਣੇ ਸਾਨੂੰ ਫੋਨ ਆਇਆ ਕਿ ਹਲਵਾਰੇ ਕੈਂਪੇਨ ਚੱਲ ਰਹੀ ਆ ਡਾਕਟਰ ਅਮਰ ਸਿੰਘ ਦੀ, ਤੇ ਉਹਦੇ ਵਿੱਚ ਵੀ ਇਦਾਂ ਦੇ ਛੋਟੇ ਪੈਂਪਲੇਟ ਵੰਡੇ ਜਾ ਰਹੇ ਆ, ਜਿਹਦੇ ਵਿੱਚ ਸੇਮ ਇਸੇ ਤਰ੍ਹਾਂ ਜਿੱਦਾਂ ਜਗਤਾਰ ਸਿੰਘ ਹਿੱਸੋਵਾਲ ਨੂੰ 3 ਨੰਬਰ ਤੇ ਦਿਖਾਇਆ ਗਿਆ ਵਾ, ਝਾੜੂ ਵਾਲਾ ਬਟਨ ਦਾ ਇਹ 3 ਨੰਬਰ ਬੈਲਟ ਪੇਪਰ ਇੱਕ ਤਰ੍ਹਾਂ ਦਾ ਬਣਾਇਆ ਗਿਆ ਵਾ, ਤੇ 4 ਨੰਬਰ, ਜਿੱਥੇ ਤੇ 4 ਨੰਬਰ ਜਗਤਾਰ ਸਿੰਘ ਹੋਣੇ ਚਾਹੀਦੇ ਆ, ਉੱਥੇ ਜਾਣਬੁੱਝ ਕੇ ਕਾਂਗਰਸ ਵੱਲੋਂ ਇਹ ਅਕਾਲੀ ਦਲ ਨੂੰ ਰੱਖਿਆ ਗਿਆ ਵਾ। ਸੋ ਵੀਰੋ, ਇਦਾਂ ਦੇ ਸਰਕਾਰੀ ਜਗ੍ਹਾ ਤੇ ਲਾਏ ਜਾਂਦੇ ਆ ਜ਼ਿਆਦਾਤਰ ਬੋਰਡ ਕਿ ਲੋਕਾਂ ਨੂੰ ਯਕੀਨ ਹੋਵੇ ਕਿ ਇਹ ਜ਼ਿਆਦਾਤਰ ਜੋ ਬੋਰਡ ਲਗਾਏ ਨੇ, ਇਹ ਗਲਤ ਬੋਰਡ ਲਾਏ ਨੇ, ਇਹ ਚੋਣ ਕਮਿਸ਼ਨ ਵੱਲੋਂ ਲਾਏ ਗਏ ਨੇ। ਪਰ ਜਿੱਦਾਂ ਕਿ ਸਾਨੂੰ ਪਤਾ ਕਿ ਜਗਤਾਰ ਸਿੰਘ ਹਿੱਸੋਵਾਲ ਦਾ ਜੋ 4 ਨੰਬਰ ਤੇ ਬੈਲਟ ਨੰਬਰ ਮਿਲਿਆ ਉਹਨਾਂ ਨੂੰ, ਉਹ 4 ਨੰਬਰ ਆ। ਤੇ ਇਸ ਲਈ ਅਸੀਂ ਇਹਨਾਂ ਬੋਰਡਾਂ ਨੂੰ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਇਹਨਾਂ ਨੂੰ ਪਾੜੀਏ ਥਾਂ ਥਾਂ ਤੋਂ, ਤੇ ਇਹ ਗਲਤ ਇਨਫੋਰਮੇਸ਼ਨ ਜਿਹੜੀ ਲੋਕਾਂ ਨੂੰ ਦੇਣਾ ਚਾਹੁੰਦੇ ਨੇ। ਤੇ ਇਹ ਵੈਸੇ ਜਿੱਥੇ ਤੱਕ ਸਾਨੂੰ ਪੂਰਾ ਵਿਸ਼ਵਾਸ ਆ ਇਹ ਡਾਕਟਰ ਅਮਰ ਸਿੰਘ ਦੀ ਨੀਤੀ ਆ ਕਿ ਉਹ ਜਿੱਤ ਤਾਂ ਸਕਦੇ ਨਹੀਂਗੇ ਹਲਕੇ ਚੋਂ।
ਇਹ ਅਮਰ ਸਿੰਘ
ਉਹਨਾਂ ਨੂੰ ਪਤਾ ਲੱਗ ਗਿਆ, ਦਿਨ 4-5 ਰਹਿ ਗਏ, ਕਿ ਅਸੀਂ ਇਸੇ ਤਰ੍ਹਾਂ ਗਲਤ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕਰਕੇ ਸ਼ਾਇਦ ਲੋਕੀ ਵੋਟਾਂ ਇੱਧਰ ਉੱਧਰ ਕਰ ਜਾਣ। ਪਰ ਡਾਕਟਰ ਸਾਹਿਬ, ਸਾਡਾ ਹਲਕਾ ਬੜਾ ਪੜ੍ਹਿਆ ਲਿਖਿਆ ਹਲਕਾ ਵਾ, ਸਭ ਜਾਣਦੇ ਨੇ। ਸੋ ਇਹ ਜਿਹੀਆਂ ਕੁਰੀਤੀਆਂ ਜਾਂ ਮਾੜੇ ਕੰਮ ਕਰਕੇ ਇਲੈਕਸ਼ਨ ਲੜਨਾ, ਇਹ ਸ਼ੋਭਾ ਨਹੀਂ ਦਿੰਦਾ ਇੱਕ ਪੜ੍ਹੇ ਲਿਖੇ ਇਨਸਾਨ ਨੂੰ। ਇੰਨਾ ਕਹਿੰਦਾ ਹੋਇਆ ਖਿਮਾ ਜਾਚਕ ਆਂ। ਸੋ ਸਾਰੇ ਵੀਰਾਂ ਨੂੰ ਅਪੀਲ ਆ ਜੀ, 4 ਤਰੀਕ ਨੂੰ 4 ਨੰਬਰ ਬਟਨ ਦਬਾ ਕੇ ਆਮ ਆਦਮੀ ਪਾਰਟੀ ਦੇ ਜਗਤਾਰ ਸਿੰਘ ਹਿੱਸੋਵਾਲ ਨੂੰ ਜਿਤਾਓ। ਧੰਨਵਾਦ।
ਇਨਕਲਾਬ
ਜਿੰਦਾਬਾਦ।